ਮਾਰ ਕੇ ਪਾ ਗਏ ਇਹ ਸਾਲਾ ਰਹਿਣਾ ਉੱਤੇ ਪਾਇਤਣੀਆਂ ਹੀ ਆ ਮੇਰਾ ਬਜੜਾ ਭਾਣ ਦੇਖੀ ਯਾਰ ਮੈਂ ਅਗਲਾ ਦਾ ਆਏ ਕਾਂੜੀਏ ਚ ਨਾਮ ਜਾਂ ਬੋਲਣ ਲੱਗ ਜੂ ਭਾਏ ਉਹ ਕਾਨੂੰ ਲੱਗ ਜਾਂਦਾ ਇਲੈਕਟ੍ਰਿਕ ਪਾਏ ਉਹ ਡੱਬੀ ਵੀ ਲੈ ਕੇ ਆਇਆ

ਨਜੜਾ ਆ ਗਿਆ ਨੱਕੇ ਉਹ ਖੁੱਲੇ ਪਾਣੀ ਚ ਤਾਂ ਪਹਿਲੇ ਜਦੋਂ ਮੈਂ ਹੁੰਦਾ ਰਹੇ ਨਾ ਉਹ ਜੀ ਛਬਾ ਪੈ ਗਿਆ ਆਹ ਪਰਿਆਂ ਦੀ ਘਰੇ ਤਾਂ ਨੱਤੀ ਨਹੀਂ ਜਾਂਦਾ ਬਾਲਟੇ ਨਾਲ ਕਿੱਥੇ ਨਾਉਣ ਵਾਲੇ ਛੀਰ ਨੇ ਹੈ ਆਪਾਂ ਇਹਨਾਂ ਨਾਲੇ ਪਈ ਖੁੱਲਿਆਂ ਪਾਣੀਆਂ ਚ ਕਹਦਾ ਮੈਂ ਦਰਿਆ ਚ ਨਾ ਤਮਾ ਘਰ ਮੱਥ ਨਾ ਗਿਆ ਮੇਰੇ ਕੋਲ ਦੀ ਛੱੜੀ ਘਰ ਬੁਲਾ ਕੇ ਕੱਠਾ ਜਾ ਘਰੀ ਬਦਲਾਂਗੇ ਜਾ ਕੇ ਕੱਢ ਪਤਾਂ ਦੀ ਛੱਛਲੀ ਕਰ ਮੱਛੀਆਂ ਜਾਂ ਪੱਟ ਕੋਲੋਂ ਮੁਰਦੀਆਂ ਡਹੀਆਂ ਨੇ ਵੱਧ ਵੱਧ ਕੇ ਚਾਲ ਤੇ ਸ਼ਵਾਦ ਆਉਂਦਾ ਨਾ ਆਉਂਦਾ ਬਲੈਂਡ ਵੀ ਕਰੀ ਪਾਲਾਂਗੇ ਤਾਂ ਹੁਣ ਬਦਲਨੀਓਪੋ ਆਹ ਸ਼ਵਾਦ ਆ ਗਿਆ ਜੰਨਾ ਜੰਝੜ ਆਇਆ ਨਾ ਨਾਉਂਦਾ ਕਦੇ ਨਹੀਂ ਆਇਆ ਓ ਪੱਲੇ ਉਬਾਉ ਵੇ ਛਰੀੜ ਤੇ ਛਾਰੇ ਅਜੇ ਛਰੀੜੀ ਨਾ ਕੋ ਲੈ ਆ ਫੇਰ ਕਿ ਫੜਾ ਛੜੀ ਰੋਣ ਹੰਡੇ ਹੋਇਆ ਭਾਈ ਆਪਾ ਤਾਂ ਕਦੇ ਦਰਿਆ 'ਚ ਕਦੇ ਸਮੁੰਦਰ 'ਚ ਚਲਾ ਜਾਈਂ ਤਮੀ ਨਾਲੇ ਟੁਗਲੀ ਜੀ 'ਚ ਲੈ ਵੋ ਮਣੇ ਚੱਲੀ ਗਏ ਦਵਾਕ ਦੀ ਕਿਤੇ ਹੋਣਗੇ ਕੜੀ ਆਹ ਘੋੜਾ ਕਿੱਧਰ ਗਿਆ ਉਹ ਛੇ ਤਾਂ ਟੰਗਿਆ ਮੈਂ ਹਏ ਓਹ ਕਿਹੜਾ ਬੰਬ ਛਿੱਟ ਗਿਆ ਵੋ ਟੋਲੇ ਤੇ ਓਹ ਕੰਮੀਆ ਲੈ ਵੋਪਾ ਤੇ ਅੱਤ ਨੂੰ ਠਰਦਾ ਨਹੀਂ ਵਾਤੇ ਨਹੀਂ ਰੱਖਦੇ ਨਹੀਂ ਤੇ ਤੇਰੀ ਨਾਖ ਅੱਜ ਨਾਖ ਵਿੱਚ ਪੈਤੀ ਫਤਲੀ ਵੋਏ ਤੇਰਾ ਪੈਦੇ ਪੈਦਾ ਮਾਤੇ ਮੇਰਾ ਛੜਿਆ ਓਟਿਆ ਮਨੂ ਪਤਾ ਦੀ ਥੋੜੀ ਕਰਤੂ ਤਾ ਮਾਤਾ ਬਰੂਦ ਪੈਦੀ ਲਕੋਤਾ ਸੀ ਐਡਾ ਖਾਲੀ ਸੀ ਮੇਰੇ ਛਾਲਿਓ ਖਾਂਦੀ ਨੂੰ ਮਚਾ ਕੇ ਟੁੱਠੇ ਐਦਰ ਨਾ ਮੱਠਾ ਪਾਰ ਨਾ ਲਖੜਾ ਜੋ ਤੇਰੀ ਲੱਖ ਦੇ ਦੇ ਚਰਦਾ ਦੀ ਤੈਨੂੰ ਲਈ ਚਰਦਾ ਕੁੱਤਿਆ ਬੰਦਿਆ ਭੱਗ ਜਾ ਭੱਗ ਜੇ ਤੇ ਨਾਲ ਭੱਗ ਜਾਊਂਗਾ ਕਾਲਾ ਜਿ ਬੋਲੀ ਆ ਪਾਉਂਗਾ ਤੇਰੇ ਬਰੇ ਤੇ ਲੱਤੂ ਪਟ ਫੂਕੂ ਛੋਟਾ ਜਦ ਮੈਂ ਮੇਰੇ ਛਾਲਿਆ ਬਲੰਗਾ ਤੇਰੀ ਲੱਖ ਦੇ ਦੀ